ਹੈਲੋ ਦੋਸਤੋ, ਮੈਂ ankit singh rana ਸਵਾਗਤ ਕਰਦਾ ਹਾਂ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਫੇਵਰੇਟ YouTube channel Pratap Academy ਦੇ ਉੱਤੇ। ਕੀ ਹਾਲ ਚਾਲ ਹੈ ਬਈ ਸਾਰਿਆਂ ਦਾ? ਵਧੀਆ ਵਧੀਆ ਰਿਵੀਜ਼ਨ ਚੱਲ ਰਹੀ ਹੈ। ਚਲੋ ਠੀਕ ਹੈ, ਫਿਰ ਇੱਕ ਉਸੇ ਰਿਵੀਜ਼ਨ ਨੂੰ ਹੋਰ ਮਜ਼ਬੂਤ ਕਰਾਂਗੇ, ਹੋਰ ਵਧੀਆ ਤਰੀਕੇ ਨਾਲ ਕਰਾਂਗੇ। ਤੁਹਾਡੇ ਲਈ Pratap Academy ਲੈ ਕੇ ਆਈ ਹੈ ਮੈਰਾਥਨ ਸੀਰੀਜ਼, ਠੀਕ ਹੈ। ਐਮਸੀਕਿਊ ਸੀਰੀਜ਼ ਤਾਂ ਸਾਰੀ ਅਕੈਡਮੀਆਂ ਚਲਾ ਹੀ ਰਹੀ ਹੈ, ਆਪਾਂ ਚਲਾਵਾਂਗੇ ਮੈਰਾਥਨ ਸੀਰੀਜ਼, ਠੀਕ ਹੈ। ਕਿਉਂਕਿ ਆਪਾਂ ਬਈ ਤੁਹਾਨੂੰ ਪਤਾ ਹੀ ਹੈ ਐਗਜ਼ਾਮ ਦਾ ਲੈਵਲ ਸੈੱਟ ਕਰਦੇ ਰਹੇ ਹਾਂ ਤੇ ਇਸ ਵਾਰ ਵੀ ਆਪਾਂ ਐਗਜ਼ਾਮ ਦਾ ਲੈਵਲ ਸੈੱਟ ਕਰਾਂਗੇ, ਟੈਨਸ਼ਨ ਨਹੀਂ ਲੈਣੀ, ਠੀਕ ਹੈ। ਤਾਂ ਇੱਕ ਬਹੁਤ ਖਾਸ ਇੰਪੋਰਟੈਂਟ ਅਨਾਉਂਸਮੈਂਟ ਤੁਹਾਡੇ ਲਈ ਹੈਗੀ ਹੈ। ਜਿਹੜੇ ਸਟੂਡੈਂਟ ਨਵੇਂ ਆ ਚੈਨਲ ਦੇ ਉੱਤੇ, ਪਹਿਲੀ ਗੱਲ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਹੁਤ ਸਟੱਡੀ ਮਟੀਰੀਅਲ ਪਿਆ ਹੈ ਚੈਨਲ ਦੇ ਉੱਤੇ, ਫ੍ਰੀ ਆਫ ਕੋਸਟ ਪਿਆ ਹੈ, ਇੰਨਾ ਤਾਂ ਕਈ ਅਕੈਡਮੀ ਦੇ ਪੇਡ ਬੈਚ 'ਚ ਵੀ ਨਹੀਂ ਹੈਗਾ, ਠੀਕ ਹੈ। ਤਾਂ ਟ੍ਰਿਪਲ ਐਸ ਬੀ ਦੇ ਆਉਣ ਵਾਲੇ ਐਗਜ਼ਾਮ ਹੈਗੇ ਆ Labour Inspector ਤੇ ਸੀਨੀਅਰ ਅਸਿਸਟੈਂਟ, ਖਾਸ ਟਾਰਗੇਟ ਇਹਨਾਂ ਨੂੰ ਹੀ ਹੈ। ਤੇ ਸਭ ਤੋਂ ਪਹਿਲਾਂ ਇਹਨਾਂ 'ਚ ਆਏਗਾ Labour Inspector, ਤਾਂ ਉਹਨੂੰ ਟਾਰਗੇਟ ਕਰਦੇ ਹੋਏ ਤੁਹਾਡੇ ਲਈ ਮੈਰਾਥਨ ਦੀ ਝੜੀਆਂ ਲਾਤੀ ਹੈ, ਠੀਕ ਹੈ। ਆਜੋ ਦੱਸਦੇ ਹਾਂ ਕਿੱਦਾਂ। ਸਭ ਤੋਂ ਪਹਿਲਾਂ ਤਾਂ ਬਾਈ ਆਪਣੀ ਐਪ ਡਾਊਨਲੋਡ ਕਰ ਲਿਓ, ਠੀਕ ਹੈ, ਕਿਉਂਕਿ ਇਹਦੇ ਤੇ ਤੁਹਾਨੂੰ ਸਾਰੇ ਕਰੰਟ ਅਫੇਅਰ ਦੀ ਮੈਗਜ਼ੀਨਸ, ਮੈਥ ਦੇ ਪ੍ਰੈਕਟਿਸ ਸੈੱਟ, ਕਾਫੀ ਕੁਝ ਪ੍ਰੋਵਾਈਡ ਕਰ ਰਹੇ ਹਾਂ ਫ੍ਰੀ ਆਫ ਕੋਸਟ। ਕੁਝ ਨਹੀਂ, ਚਾਹੇ ਤੁਹਾਡਾ ਆਈਫੋਨ ਹੈ ਚਾਹੇ ਤੁਹਾਡਾ ਐਂਡਰੋਇਡ ਹੈ, ਦੋਹਾਂ ਦੇ ਵਿੱਚੋਂ ਜਦੋਂ ਤੁਸੀਂ Pratap Academy ਐਪ ਡਾਊਨਲੋਡ ਕਰੋਗੇ, ਹੋਮ ਸਕਰੀਨ ਦੇ ਉੱਤੇ ਹੀ ਡਾਕੂਮੈਂਟ ਦਾ ਇੱਕ ਆਪਸ਼ਨ ਆਉਂਦਾ, ਇੱਕ ਫੋਲਡਰ ਆਉਂਦਾ, ਇੱਥੇ ਕਲਿੱਕ ਕਰੋਗੇ ਮੈਗਜ਼ੀਨਸ ਆ ਜਾਣਗੀਆਂ। ਜਿਸ ਮਰਜ਼ੀ ਮੈਗਜ਼ੀਨ ਤੇ ਕਲਿੱਕ ਕਰਕੇ ਉਹਨੂੰ ਡਾਊਨਲੋਡ ਕਰ ਲਓ, ਐਕਸਪੋਰਟ ਕਰ ਲਓ, ਪ੍ਰਿੰਟ ਆਊਟ ਕਢਾ ਲਓ, ਠੀਕ ਹੈ, ਓਕੇ। ਤੇ ਇਸ ਤੋਂ ਇਲਾਵਾ YouTube ਤੇ ਜੋ ਵੀ ਸਾਡੀ ਕਲਾਸ ਹੁੰਦੀ ਆ ਉਹਦਾ ਲਿੰਕ ਤੁਹਾਨੂੰ ਸਾਡੇ Telegram channel ਤੇ ਮਿਲ ਜਾਂਦਾ ਹੈ ਬਈ, ਇਸ ਨੂੰ ਜਰੂਰ ਜੁਆਇਨ ਕਰ ਲਓ Telegram ਨੂੰ। ਆ ਦੋ ਨੰਬਰ ਹੈ, ਕੋਈ ਕੁਐਰੀ ਹੈ, ਕੁਝ ਕੋਰਸ ਰਿਗਾਰਡਿੰਗ ਕੁਝ ਪੁੱਛਣਾ ਹੈ, ਇੱਥੇ ਪੁੱਛ ਸਕਦੇ ਹੋ, ਠੀਕ ਹੈ। ਕਰੀਏ ਫਿਰ ਸਟਾਰਟ। ਤਾਂ ਬਈ ਆਹ ਹੈਗੀ ਹੈ ਮੈਰਾਥੋਨਾਂ ਦੀ ਝੜੀ, ਠੀਕ ਹੈ। ਸਤਾਈ ਦਸੰਬਰ ਤੋਂ ਆਪਾਂ ਸਟਾਰਟ ਕਰਾਂਗੇ ਮੈਰਾਥਨ ਸੀਰੀਜ਼। ਆ ਟਾਈਮ ਟੇਬਲ ਹੈ ਫॉर ਟ੍ਰਿਪਲ ਐਸ ਬੀ ਐਗਜ਼ਾਮ, ਖਾਸ ਤੌਰ ਤੇ Labour Inspector. ਹਾਲਾਂਕਿ ਜਿਨ੍ਹਾਂ ਦਾ ਟ੍ਰਿਪਲ ਐਸ ਬੀ ਦਾ ਕੋਈ ਵੀ ਐਗਜ਼ਾਮ ਹੈ, ਕਿਉਂਕਿ ਕਈ ਬੱਚੇ ਫਿਰ ਕਮੈਂਟ ਕਰਦੇ ਆ ਸਰ ਮੇਰਾ ਸੀਨੀਅਰ ਅਸਿਸਟੈਂਟ ਦਾ ਮੈਂ ਲਗਾ ਸਕਦੇ ਹਾਂ ਜੀ, ਐਕਸਾਈਜ਼ ਵਾਲੇ ਲਗਾ ਸਕਦੇ ਆ, ਅੱਗੇ ਕਲਰਕ ਆਏਗਾ ਉਹ ਲਗਾ ਸਕਦੇ ਆ, ਭਾਈ ਸਾਰੇ ਲਗਾ ਸਕਦੇ ਆ, ਠੀਕ ਹੈ। ਪਰ ਹੁਣ Labour Inspector ਦਾ ਪੇਪਰ ਹੈ, ਉਹਨਾਂ ਨੂੰ ਟਾਰਗੇਟ ਆਪਾਂ ਕਰ ਰਹੇ ਹਾਂ। ਸਤਾਈ ਤਰੀਕ ਤੋਂ ਲੈਜੈਂਡ ਸ਼ੁਰੂਆਤ ਕਰਨਗੇ ਬਈ deep sir reasoning ਤੋਂ, ਠੀਕ ਹੈ। ਰੀਜ਼ਨਿੰਗ ਦੀ ਸਾਰੀ ਮੈਰਾਥੋਨਾਂ ਦੀ ਜਿਹੜੀ ਟਾਈਮ ਹੈਗੀ ਹੈ, ਟਾਈਮ ਮਤਲਬ ਸਾਰੀ ਮੈਰਾਥੋਨਾਂ ਦਾ ਜੋ ਟਾਈਮ ਹੈ ਉਹ ਪੰਜ ਵਜੇ ਹੈ, ਸ਼ਾਮ ਨੂੰ ਪੰਜ ਵਜੇ ਤੋਂ ਸ਼ੁਰੂ ਹੋਏਗੀ, ਖਤਮ ਹੋਣ ਦਾ ਟਾਈਮ ਨੋ ਆਈਡੀਆ, ਚਾਰ ਪੰਜ ਘੰਟੇ ਛੇ ਵੀ ਹੋ ਸਕਦੇ ਆ, ਸਾਰੀ ਮੈਰਾਥਨ ਦਾ ਇਦਾਂ ਹੀ ਹੈ, ਠੀਕ ਹੈ। ਅਠਾਈ ਤਰੀਕ ਨੂੰ ਟ੍ਰਿਪਲ ਐਸ ਬੀ ਵਾਸਤੇ ਖਾਸ ਤੌਰ ਤੇ ਜੋ ਉਹਨਾਂ ਦਾ ਪੈਟਰਨ ਹੈ, ਜਿਸ ਹਿਸਾਬ ਨਾਲ ਉਹ ਕੁਐਸਚਨ ਪੁੱਛਦੇ ਆ, ਉਸ ਹਿਸਾਬ ਨਾਲ ਤੁਹਾਨੂੰ ਮੈਂ ਇੱਕ ਮੈਰਾਥਨ ਕਰਾਉਂਗਾ, ਸਾਰੇ ਟੌਪਿਕ ਉਹਦੇ ਚ ਕਵਰ ਕਰੂੰਗਾ ਬਾਈ, ਠੀਕ ਹੈ। ਅਠਾਈ ਦਸੰਬਰ ਨੂੰ ਟਾਈਮ ਉਹੀ ਰਹੇਗਾ ਪੰਜ ਵਜੇ। ਉਨੱਤੀ ਦਸੰਬਰ ਨੂੰ ਇਨਵਾਇਰਨਮੈਂਟ, ਇਕਨੋਮਿਕਸ, ਜਿਓਗ੍ਰਾਫੀ ਤੇ ਇਹਨਾਂ ਦੇ ਨਾਲ ਰਿਲੇਟਡ ਇਸ਼ੂਜ਼ ਉਹ ਤੁਹਾਡੇ ਨਾਲ ਡਿਸਕਸ ਕਰਨਗੇ ਅਰਜੁਨ ਬੱਬਰ ਸਰ, ਬਹੁਤ ਘੈਂਟ ਪੜਾਉਂਦੇ ਆ, ਤਾਂ ਜਰੂਰ ਸਾਰਿਆਂ ਨੇ ਇਹਨਾਂ ਦੀ ਮੈਰਾਥਨ ਨੂੰ ਅਟੈਂਡ ਕਰਨਾ। ਉਸ ਤੋਂ ਬਾਅਦ ਤੀਹ ਤਰੀਕ ਨੂੰ ਇੰਗਲਿਸ਼ ਦੇ ਧੁਰੰਦਰ ਮਿਸਟਰ ਸੁਰਿੰਦਰ, ਇਹ ਆਉਣਗੇ ਬਈ, ਠੀਕ ਹੈ, ਤੁਹਾਨੂੰ ਇੰਗਲਿਸ਼ ਦੇ ਸਾਰੇ ਟੌਪਿਕ ਕਵਰ ਕਰਨਗੇ। ਜੋ ਵੀ ਟ੍ਰਿਪਲ ਐਸ ਬੀ ਦਾ ਜਿਸ ਤਰ੍ਹਾਂ ਦਾ ਪੈਟਰਨ ਹੈ, ਉਸ ਹਿਸਾਬ ਨਾਲ ਕੁਐਸਚਨ ਤੁਹਾਨੂੰ ਪ੍ਰੋਵਾਈਡ ਕਰਾਉਣਗੇ। ਉਹ ਸਾਰੀ ਮੈਰਾਥਨ ਲਗਾ ਲਿਓ, ਟੈਨਸ਼ਨ ਨਹੀਂ ਲੈਣੀ, ਸਭ ਕਵਰ ਹੋਏਗਾ। ਓਕੇ, ਤੇ ਫਿਰ ਇਸ ਸਾਲ ਦਾ ਆਖਰੀ ਦਿਨ ਤੇ ਆਪਣੀ ਪੰਜਵੀਂ ਮੈਰਾਥਨ ਇਕੱਤੀ ਦਸੰਬਰ ਨੂੰ ਹੋਏਗੀ ਸ਼ਾਮ ਨੂੰ ਪੰਜ ਵਜੇ। ਮਾਡਰਨ ਹਿਸਟਰੀ, ਖਾਸ ਤੌਰ ਤੇ ਫਰੀਡਮ ਸਟਰਗਲ, ਸਾਰੀ ਫਰੀਡਮ ਸਟਰਗਲ ਆਪਾਂ ਕਵਰ ਕਰ ਲਾਂਗੇ ਥਰੂ ਐਮਸੀਕਿਊਜ਼। ਦਿੱਲੀ ਸਲਤਨਤ ਮੈਂ ਤੁਹਾਨੂੰ ਕਵਰ ਕਰਾ ਚੁੱਕਿਆ ਹੈ। ਇਸ ਤਰ੍ਹਾਂ ਹੀ ਆਪਾਂ ਮਾਡਰਨ ਹਿਸਟਰੀ ਦੀ ਫਰੀਡਮ ਸਟਰਗਲ ਦਾ ਟੌਪਿਕ ਜਿਹੜਾ ਹੈ, ਉਹ ਸਾਰਾ ਕਵਰ ਕਰ ਲਾਂਗੇ ਬਿਲਕੁਲ ਕ੍ਰੋਨੋਲੋਜੀ ਦੇ ਵਿੱਚ, ਠੀਕ ਹੈ। ਇਕੱਤੀ ਦਸੰਬਰ ਸ਼ਾਮ ਨੂੰ ਪੰਜ ਵਜੇ। ਤੇ ਬੇ ਫਿਰ ਬਈ ਆਪਣਾ ਨਵਾਂ ਸਾਲ ਸਟਾਰਟ ਹੋਏਗਾ ਪਹਿਲੀ ਜਨਵਰੀ ਨੂੰ ਤੇ ਨਵੇਂ ਸਾਲ ਨੂੰ ਸ਼ੁਰੂਆਤ ਕਰਾਂਗੇ ਆਪਣੀ ਮਾਂ ਬੋਲੀ ਤੋਂ, ਪੰਜਾਬੀ ਗ੍ਰਾਮਰ। ਜੀ ਹਾਂ, ਬਿਲਕੁਲ, ਹੁਣ ਤੱਕ ਸਾਡੇ ਚੈਨਲ ਦੇ ਉੱਤੇ ਪੰਜਾਬੀ ਦੀ ਕੋਈ ਕਲਾਸਾਂ ਨਹੀਂ ਲੱਗ ਰਹੀ ਸੀ, ਪਰ ਇੱਕ ਜਨਵਰੀ ਦੋ ਹਜ਼ਾਰ ਪੱਚੀ ਤੋਂ ਸ਼ੁਰੂਆਤ ਕਰਨਗੇ ਬਈ ਪੰਜਾਬੀ ਗ੍ਰਾਮਰ, ਚਾਹੇ ਪੇਪਰ ਏ ਹੈ, ਚਾਹੇ ਪੇਪਰ ਬੀ ਹੈ। ਉਸ ਵਾਸਤੇ ਬਹੁਤ ਹੀ ਮਤਲਬ ਬਹੁਤ ਹੀ ਜ਼ਿਆਦਾ ਐਜੂਕੇਟਡ, ਬਹੁਤ ਹੀ ਜ਼ਿਆਦਾ ਪੜ੍ਹੀ ਲਿਖੀ ਸਾਡੀ ਮੈਮ ਹੈ ਜੀ ਕਿਰਨਪ੍ਰੀਤ ਮੈਮ, ਉਹ ਇੰਟਰੋਡਿਊਸ ਹੋਣਗੇ ਪਹਿਲੀ ਜਨਵਰੀ ਦੋ ਹਜ਼ਾਰ ਪੱਚੀ ਨੂੰ। ਬਸ ਉਹਨਾਂ ਦੀ ਮੈਰਾਥਨ ਦਾ ਟਾਈਮ ਸ਼ਾਮ ਨੂੰ ਪੰਜ ਨਹੀਂ ਹੈ, ਸਵੇਰੇ ਗਿਆਰਾਂ ਵਜੇ ਹੈ। ਇਹ ਧਿਆਨ ਨਾਲ ਨੋਟ ਕਰ ਲਿਓ, ਠੀਕ ਹੈ। ਓਕੇ, ਪੂਰਾ ਕੰਪਲੀਟ ਪੰਜਾਬੀ ਪੇਪਰ ਏ ਤੇ ਬੀ ਦਾ ਸਾਰਾ ਸਿਲੇਬਸ ਕੋਸ਼ਿਸ਼ ਕਰਾਂਗੇ ਕਿ ਉਸ ਦਿਨ ਆਪਾਂ ਇੱਕੋ ਕਲਾਸ ਦੇ ਵਿੱਚ ਕਵਰ ਕਰ ਲਈਏ, ਚਾਹੇ ਪੰਜ ਘੰਟੇ ਲੱਗਣ, ਚਾਹੇ ਛੇ ਲੱਗਣ, ਠੀਕ ਹੈ ਬਾਈ। ਓਕੇ, ਤਾਂ ਸੁਪਰ ਇੰਪੋਰਟੈਂਟ ਹੈ, ਨਵਾਂ ਸਾਲ ਆਪਣੀ ਮਾਂ ਬੋਲੀ ਤੋਂ ਸ਼ੁਰੂਆਤ ਕਰਾਂਗੇ ਬਾਈ। ਫਿਰ ਦੋ ਜਨਵਰੀ ਨੂੰ ਪੰਜਾਬ ਜੀਕੇ, ਸਾਰੀ ਦੀ ਸਾਰੀ ਪੰਜਾਬ ਜੀਕੇ, ਮੈਂ ਕੋਸ਼ਿਸ਼ ਕਰੂੰਗਾ ਸਾਰੇ ਟੌਪਿਕ ਜੋ ਹੈ ਹਿਸਟਰੀ, ਜੀਓਗ੍ਰਾਫੀ, ਪੋਲਿਟੀ, ਇਕਨੋਮੀ ਪੰਜਾਬ ਦੀ, ਪੰਜਾਬ ਦੀ ਜੋ ਹੈ ਸਟੈਟਿਕ ਜੀਕੇ ਪੰਜਾਬ ਦੀ, ਸਾਰੀ ਪੰਜਾਬ ਜੀਕੇ ਨੂੰ ਆਪਾਂ ਮੇਨ ਮੇਨ ਟੌਪਿਕਸ ਨੂੰ ਕਵਰ ਕਰੀਏ ਦੋ ਜਨਵਰੀ ਨੂੰ ਸ਼ਾਮ ਨੂੰ ਪੰਜ ਵਜੇ, ਠੀਕ ਹੈ। ਇਹ ਤਾਂ ਹੋ ਗਈ ਸੱਤ ਮੈਰਾਥਨਾਂ, ਇੱਕ ਹਫਤਾ ਲਗਾਤਾਰ ਚੱਲਣਗੀਆਂ, ਠੀਕ ਹੈ। ਤੇ ਉਮੀਦ ਰਹੇਗੀ ਇਹਨਾਂ ਸਾਰੀ ਮੈਰਾਥਨ ਦੇ ਵਿੱਚ ਕਾਫੀ ਕੁਝ ਤੁਹਾਨੂੰ ਸਿੱਖਣ ਨੂੰ ਮਿਲੇਗਾ, ਕਾਫੀ ਨਵੇਂ ਕਨਸੈਪਟ, ਨਵੇਂ ਕੁਐਸਚਨਸ, ਠੀਕ ਹੈ। ਤੇ ਇਹ ਉਮੀਦ ਕਰਦੇ ਹਾਂ ਕਿ ਇਹ ਤੁਹਾਨੂੰ ਪੇਪਰ ਦੇ ਵਿੱਚ ਹੈਲਪਫੁਲ ਵੀ ਹੋਣ ਤੇ ਇਹਨਾਂ ਚੋਂ ਕੁਐਸਚਨ ਵੀ ਤੁਹਾਨੂੰ ਪੇਪਰ 'ਚ ਡਾਇਰੈਕਟਲੀ ਮਿਲਣ ਤੇ ਤੁਹਾਡਾ ਪੇਪਰ ਵੀ ਕਲੀਅਰ ਹੋਏ। ਤੇ ਇਸ ਤੋਂ ਇਲਾਵਾ ਹੋਰ ਇੰਪੋਰਟੈਂਟ ਚੀਜ਼ ਕੀ ਹੈ ਭਾਈ? ਤਿੰਨ ਜਨਵਰੀ ਨੂੰ ਪੂਰੀ ਟੀਮ ਪਹਿਲੀ ਵਾਰ ਇਕੱਠੀ ਤੁਹਾਨੂੰ ਮਿਲੇਗੀ Pratap Academy ਚੈਨਲ ਦੇ ਉੱਤੇ ਹੀ ਸਵੇਰੇ ਦਸ ਵਜੇ। ਮੈਰਾਥਨ ਹੈ ਆਪਣੀ ਪ੍ਰਤਾਪੀ ਮੈਰਾਥਨ, ਬਾਰਾਂ ਘੰਟੇ ਲਗਾਤਾਰ ਸਾਰੇ ਟੌਪਿਕ ਜਿਹੜੇ ਹੈਗੇ ਆ ਟ੍ਰਿਪਲ ਐਸ ਬੀ ਦੇ, ਕੋਸ਼ਿਸ਼ ਕਰਾਂਗੇ ਕਿ ਸਾਰੇ ਦੇ ਸਾਰੇ ਕਵਰ ਹੋ ਜਾਣ, ਠੀਕ ਹੈ। ਬਹੁਤ ਘੈਂਟ, ਬਹੁਤ ਘੈਂਟ ਰਿਵੀਜ਼ਨ ਤੁਹਾਡੀ ਹੋਏਗੀ। ਜੋ ਤੁਸੀਂ ਹੁਣ ਤੱਕ ਪੜਿਆ ਸਾਰਾ ਦਾ ਸਾਰਾ ਪੀ ਟ੍ਰਿਪਲ ਐਸ ਬੀ ਦਾ ਡਾਟਾ ਸਾਰਾ ਰਿਵਾਈਜ਼ ਕਰ ਲਿਓ ਤਿੰਨ ਜਨਵਰੀ ਨੂੰ, ਠੀਕ ਹੈ। ਤਾਂ ਇਹ ਆਪਣੀ ਅੱਠਵੀਂ ਮੈਰਾਥਨ ਹੋਏਗੀ, ਤਾਂ ਇਹ ਮੈਰਾਥਨ ਲਗਾਤਾਰ ਚੱਲਣਗੀਆਂ, ਠੀਕ ਹੈ। ਚਾਹੇ ਵਿੱਚ ਸੈਟਰਡੇ ਆ ਰਿਹਾ, ਸੰਡੇ ਆ ਰਿਹਾ, ਕੋਈ ਮਤਲਬ ਆਪਾਂ ਨੂੰ ਨਹੀਂ ਹੈ, ਠੀਕ ਹੈ। ਤਾਂ ਇਹ ਬਈ ਬਾਰਾਂ ਘੰਟੇ ਦੀ ਮੈਰਾਥਨ ਹੈ, ਪ੍ਰਤਾਪੀ ਮੈਰਾਥਨ, ਠੀਕ ਹੈ। ਆਪਣੇ ਯਾਰ ਦੋਸਤਾਂ ਨਾਲ ਗੱਲ ਸ਼ੇਅਰ ਕਰ ਦਿਓ ਸਾਰਿਆਂ ਨਾਲ। ਤੇ ਬਈ ਫਿਰ ਚਾਰ ਜਨਵਰੀ ਹੈ, ਚਾਰ ਜਨਵਰੀ ਨੂੰ ਚਿਲ ਡੇ ਹੈ, ਆਪਣਾ ਆਰਾਮ ਨਾਲ ਰੈਸਟ ਕਰਿਓ, ਕੋਈ ਟੈਨਸ਼ਨ ਨਹੀਂ ਲੈਣੀ ਬਿਲਕੁਲ। ਤੇ ਪੰਜ ਜਨਵਰੀ ਨੂੰ ਜਾਣਾ ਹੈ ਪੇਪਰ ਦੇਣ ਲੇਬਰ ਇੰਸਪੈਕਟਰ ਦਾ, ਠੀਕ ਹੈ। ਆ ਜਾਏਗਾ, ਟੈਨਸ਼ਨ ਨਾ ਲਿਓ ਕਿ ਕੈਨਸਲ ਹੋਏਗਾ ਨਹੀਂ ਹੋਏਗਾ, ਐਡਮਿਟ ਕਾਰਡ ਕਦੋਂ ਆਣਗੇ, ਆ ਜਾਏਗਾ, ਸਭ ਕੁਝ ਹੋ ਜਾਏਗਾ, ਟੈਨਸ਼ਨ ਨਹੀਂ ਲੈਣੀ, ਠੀਕ ਹੈ। ਓਕੇ, I hope ਤੁਹਾਨੂੰ ਸਾਰੀ ਗੱਲ ਸਮਝ ਆ ਗਈ ਹੋਣੀ ਵਧੀਆ ਤਰੀਕੇ ਨਾਲ, ਠੀਕ ਹੈ। ਹੁਣ ਇੱਕ ਅਨਾਉਂਸਮੈਂਟ ਹੋਰ ਹੈ, ਜਿਨ੍ਹਾਂ ਨੇ ਸਾਡੇ ਕੋਲ ਆਫਲਾਈਨ ਆ ਕੇ ਪੜ੍ਹਨਾ ਹੈ ਤਾਂ ਆਫਲਾਈਨ ਆ ਕੇ ਪੜ੍ਹ ਸਕਦੇ ਹੈ। ਹੋਸਟਲ ਦੀ ਫੈਸਿਲਿਟੀ ਹੈਗੀ ਹੈ ਬॉयਜ਼ ਵਾਸਤੇ। ਇੱਕ ਜਨਵਰੀ ਤੋਂ ਬੈਚ ਸਟਾਰਟ ਹੈ ਬਈ, ਇੱਕ ਜਨਵਰੀ ਤੋਂ ਬੈਚ ਸਟਾਰਟ ਹੈ। ਬੈਚ ਬਾਰੇ ਜੋ ਵੀ ਪੁੱਛਣਾ ਹੈ, ਫੀਸ ਕਿੰਨੀ ਰਹੇਗੀ, ਵੈਸੇ ਆਪਣੀ ਜੋ ਆਫਲਾਈਨ ਦੀ ਫੀਸ ਹੈ ਉਹ ਚੌਦਾਂ ਹਜ਼ਾਰ ਹੁੰਦੀ ਹੈ, ਠੀਕ ਹੈ। ਓਕੇ, ਕੰਪਲੀਟ ਸਿਲੇਬਸ ਦੀ, ਸਾਰਾ ਸਿਲੇਬਸ ਕਵਰ ਕਰਦੇ ਆ। ਇਹ ਨਹੀਂ ਕਿ ਦੋ ਮਹੀਨੇ ਤਿੰਨ ਮਹੀਨੇ ਪੜ੍ਹਾ ਕੇ ਤੁਹਾਨੂੰ ਘਰੇ ਤੋਰ ਦਿੰਦੇ ਕਿ ਜਾਓ ਬਈ, ਅਜਿਹਾ ਨਹੀਂ ਹੈ, ਠੀਕ ਹੈ। ਜਦੋਂ ਤੱਕ ਤੁਹਾਡੀ ਇੱਛਾ ਹੈ, ਜਦੋਂ ਤੱਕ ਤੁਸੀਂ ਹਰ ਇੱਕ ਸਬਜੈਕਟ ਦੇ ਵਿੱਚ ਪਰਫੈਕਟ ਨਹੀਂ ਹੋ ਜਾਂਦੇ, ਸਾਰੇ ਸਬਜੈਕਟ ਨਹੀਂ ਕਰ ਲੈਂਦੇ ਥਿਉਰੀ ਵਾਈਜ਼, ਉਦੋਂ ਤੱਕ ਨਹੀਂ ਆਪਾਂ ਭੇਜਦੇ ਤੇ ਨਾ ਹੀ ਤੁਸੀਂ ਜਾਣਾ ਹੈ, ਠੀਕ ਹੈ। ਓਕੇ, ਚਾਹੇ ਮਹੀਨੇ ਸੱਤ ਲੱਗਣ, ਅੱਠ ਲੱਗਣ, ਠੀਕ ਹੈ। ਇੱਕ ਵਾਰੀ ਕੋਚਿੰਗ ਲਈਦੀ ਹੁੰਦੀ ਹੈ, ਇਹ ਨਹੀਂ ਕਿ ਹਰ ਵਾਰ ਪੇਪਰ ਆ ਗਿਆ ਬਾਰ-ਬਾਰ ਕੋਚਿੰਗ ਲਓਗੇ, ਅਜਿਹਾ ਨਹੀਂ ਹੁੰਦਾ ਸਾਡੀ ਅਕੈਡਮੀ ਦੇ ਵਿੱਚ ਖਾਸ ਤੌਰ ਤੇ। ਨਾ ਹੀ ਆਪਾਂ ਬੈਚ ਮਰਜ ਕਰਦੇ ਹਾਂ ਕਿ ਇੱਕ ਮਹੀਨਾ ਪੜਾਇਆ ਫਿਰ ਨਵਾਂ ਬੈਚ ਲਾ ਲਿਆ ਅਗਲੇ ਮਹੀਨੇ ਤੇ ਉਹਦੇ ਵਿੱਚ ਹੀ ਮਰਜ ਕਰਤਾ। ਉਹ ਕੰਮ ਹੋਰ ਅਕੈਡਮੀਆਂ ਕਰਦੀਆਂ, ਆਪਣਾ ਕੰਮ ਨਹੀਂ ਹੈ। ਨਾ ਆਪਾਂ ਬੈਚ ਮਰਜ ਕਰਦੇ, ਨਾ ਹੀ ਸਾਡਾ ਬੈਚ ਸੱਤ ਅੱਠ ਮਹੀਨੇ ਤੋਂ ਪਹਿਲਾਂ ਨਿਬੜਦਾ। ਤੇ ਜੇ ਇੰਨਾ ਸਬਰ ਹੈ ਤਾਂ ਬੈਚ ਜ਼ਰੂਰ ਜੁਆਇਨ ਕਰੋ, ਠੀਕ ਹੈ। ਇਹ ਗਾਰੰਟੀ ਹੈ, ਜੋ ਆਪਾਂ ਕਰਾਉਂਦੇ ਆ ਉਹ ਤੁਹਾਨੂੰ ਪੇਪਰ 'ਚ ਮਿਲਦਾ ਹੈ। ਆਪਾਂ ਸਿਲੇਬਸ ਕਵਰ ਕਰਦੇ ਹਾਂ, ਟੈਨਸ਼ਨ ਵਾਲੀ ਕੋਈ ਗੱਲ ਨਹੀਂ ਹੈ, ਠੀਕ ਹੈ। ਓਕੇ, ਤਾਂ ਇੱਕ ਜਨਵਰੀ ਤੋਂ ਬੈਚ ਸਟਾਰਟ ਹੈ। ਬਾਕੀ ਹੋਰ ਜੋ ਵੀ ਪੁੱਛਣਾ ਹੈ, ਹੋਸਟਲ, ਖਾਣਾ ਪੀਣਾ ਜੋ ਵੀ ਹੈ ਸਾਰਾ, ਉਹ ਤੁਹਾਨੂੰ ਆ ਸਾਡੇ ਦੋ ਨੰਬਰ ਹੈ, ਇੱਥੇ ਕਾਲ ਕਰਕੇ ਜਦ ਮਰਜ਼ੀ ਪੁੱਛ ਸਕਦੇ ਹੋ, ਠੀਕ ਹੈ। ਕਈ ਵਾਰ ਇੱਕ ਨੰਬਰ ਬਿਜ਼ੀ ਹੁੰਦਾ, ਨਹੀਂ ਡਰਾਈਵ ਕਰਦੇ ਹੁੰਦੇ, ਨਹੀਂ ਚੱਕਿਆ ਜਾਂਦਾ, ਦੂਜੇ ਤੇ ਕਰ ਲਓ, ਲਗਾਤਾਰ ਦੋ ਵਾਰ ਕਰ ਲਓ, ਤਿੰਨ ਵਾਰ ਕਰ ਲਓ, ਹੋ ਜਾਏਗੀ ਗੱਲ, ਠੀਕ ਹੈ। ਕਾਲ ਬਹੁਤ ਆਉਂਦੀ ਹੈ, ਕਈ ਵਾਰ ਇਹ ਹੁੰਦੇ ਆ ਆਫਲਾਈਨ ਕਲਾਸ 'ਚ ਹੁੰਦੇ ਆ, ਆਨਲਾਈਨ ਕਲਾਸ, ਹੁਣ ਮੈਂ ਮੰਨ ਲਓ ਰਿਕਾਰਡ ਕਰ ਰਿਹਾ, ਦੋ ਫੋਨ ਵੱਜ ਚੁੱਕੇ ਆ, ਫੋਨ ਵਾਈਬ੍ਰੇਸ਼ਨ ਤੇ ਹੈ, ਨਹੀਂ ਚੱਕਿਆ ਗਿਆ, ਠੀਕ ਹੈ। ਤਾਂ ਅਜਿਹਾ ਹੁੰਦਾ ਹੈ, ਤਾਂ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਕਿ ਤਾਂ ਫੋਨ ਨਹੀਂ ਚੱਕ ਰਹੇ, ਬੈਕ ਕਾਲ ਆ ਜਾਂਦੀ ਹੈ, ਜਾਂ ਤੀਸਰੀ ਵਾਰ ਚੌਥੀ ਵਾਰ ਕਰ ਲਓ, ਕੋਈ ਐਡਾ ਇਸ਼ੂ ਨਹੀਂ ਹੈ, ਠੀਕ ਹੈ। ਓਕੇ, ਠੀਕ ਹੈ ਬਾਈ। ਤੇ ਬਾਕੀ ਆ ਟਾਈਮ ਟੇਬਲ ਜ਼ਰੂਰ ਨੋਟ ਡਾਊਨ ਕਰ ਲਿਓ ਤੇ ਆਪਣੇ ਯਾਰ ਦੋਸਤਾਂ ਨਾਲ ਸ਼ੇਅਰ ਵੀ ਕਰ ਦਿਓ ਬਾਈ, ਠੀਕ ਹੈ। Okay, thank you. ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਉਹ ਵੀ ਬਹੁਤ ਜ਼ਰੂਰੀ ਹੈ।